ਪਰਲੀ ਸਾਈਡ ਤੋਂ ਟੀਕਾ ਲਿਆਇਆ?
ਕਦੀ ਕਦਾ ਲਾ ਲੈਂਦਾ ਸਰ।
ਹੁਣ ਲਿਆਇਆ ਜਾਂ ਨਹੀਂ ਲਿਆਇਆ? ਤੈਨੂੰ ਮੈਂ ਛੱਡ ਦੂੰਗਾ, ਮੈਨੂੰ ਆਪਣੀ ਧੀਆਂ ਦੀ ਸਹੁੰ ਲੱਗਿਆ, ਮੈਂ ਤੇਰੇ ਤੋਂ ਕੁਝ ਨਹੀਂ ਲੈਣਾ।
ਹਾਂ, ਲਿਆਇਆ ਸੀ।
ਲਿਆਇਆ ਨਾ?
ਲਿਆ। ਠੀਕ ਆ ਸਰ।
ਤੁਸੀਂ ਸਾਡੇ ਦੁਸ਼ਮਣ ਨਹੀਂ, ਤੁਸੀਂ ਸਾਡੇ ਆਪਣੇ ਹੋ।
ਠੀਕ ਆ ਸਰ, ਠੀਕ ਹੈ, ਠੀਕ ਹੈ, ਠੀਕ ਆ ਸਰ, ਠੀਕ ਆ ਸਰ।
ਸੁਧਰ ਜੋ, ਨਹੀਂ ਤਾਂ ਇੱਥੋਂ ਤਾਂ ਡੈੱਡ ਬੋਡੀਆਂ ਰੋਹਿਤ ਅਰੋੜਾ ਤੇ ਰਾਹੁਲ ਵਰਮਾ ਚੱਕਦਾ ਰਹੂੰਗਾ।
ਭਾਜੀ, ਹੁਣ ਖਿਆਲ ਤਾਂ ਰੱਖਿਆ ਹੀ ਹੋਇਆ ਸੀਗਾ ਸਰੀਰ ਦਾ, ਹੁਣ ਹੌਲੀ ਹੌਲੀ ਅੱਗੇ ਨਾਲੋਂ ਤਾਂ ਘੱਟ ਹੀ ਕਰਤਾ ਜੀ, ਲਾਉਂਦੇ ਨਹੀਂ ਹੁਣ।
ਥੱਲੇ ਹੋਰ ਵੀ ਲੋਕ ਲਾਉਂਦੇ ਆ?
ਉਹ ਤਿੰਨ ਜਣੇ ਹੈਗੇ ਮੁੰਡੇ, ਉਹ ਗਾਂਜਾ ਪੀਂਦੇ ਆ। ਉਹ ਉਹ ਹੈਗੇ ਝਾੜੂ ਵਾਲੇ ਜਿਹੜੇ ਆਪਣੇ ਗੰਦ ਗੁੰਦ ਇਕੱਠਾ ਕਰਦੇ ਜੀ, ਉਹ ਬੰਦੇ ਆ ਉਹ।
ਤੇ ਹੋਰ ਇਸ ਜਗ੍ਹਾ ਦੇ ਉੱਤੇ ਪੁਲ ਦੇ ਥੱਲੇ
ਗਾਂਜਾ ਪੀਂਦਾ ਪਰ ਹੈਗਾ ਖਾ ਲੈਂਦਾ ਸਰ, ਝੂਠ ਕਿਉਂ ਕਹਿਣਾ।
ਹੋਰ ਕੀ ਕੀ ਕਰਦੇ ਹੋ?
ਬਸ ਜੀ, ਹੋਰ ਕੁਛ।
ਬਸ ਇਹੀ ਹੈ?
ਹਾਂਜੀ।
ਹੋਰ ਕੋਈ ਨਸ਼ਾ ਨਹੀਂ ਹੈਗਾ?
ਸਰ, ਹੁਣ ਤਾਂ ਮਨ ਦੇਖ ਲਓ, ਚੈੱਕ ਕਰ ਲਓ, ਹੋਰ ਬੋਲੋ ਸਰ।
ਵੀ ਨਸ਼ਾ ਕਰਦੇ ਥੱਲੇ ਜਾਣਾ ਨਹੀਂ ਚਾਹੀਦਾ ਹੈਗਾ ਕਈ ਇਹਦੇ ਨਾਲੇ ਚਲੇ ਗਏ ਤਾਂ ਫਾਇਦਾ ਕੀ ਹੈਗਾ ਤੁਹਾਨੂੰ?
ਤਕਰੀਬਨ ਤਿੰਨ ਤੋਂ ਚਾਰ ਮੁੰਡੇ ਥੱਲੇ ਬੈਠੇ ਆ, ਆਪਣੇ ਕੋਲ ਬਕਾਇਦਾ ਵੀਡੀਓ ਪਈ ਹੈ ਕੈਮਰੇ ਜਿਹਦੇ ਵਿੱਚ ਟੀਕਾ ਲਗਾ ਰਹੇ ਆ।
ਤੁਹਾਨੂੰ ਮੈਂ ਇਸ ਬੰਦੇ ਦੀ, ਇੱਕ ਮਿੰਟ, ਇਹ ਕਹਿੰਦਾ ਜੀ ਮੈਂ ਟੀਕਾ ਨਹੀਂ ਲਾਣ ਗਿਆ ਸੀ। ਮੈਂ ਤੁਹਾਨੂੰ ਇਹਦੀ ਵੀਡੀਓ ਦਿਖਾਊਂਗਾ। ਪਹਿਲਾਂ ਪਰਲੀ ਸਾਈਡ ਤੋਂ ਸਿਰਿੰਜ ਚੱਕ ਕੇ ਲੈ ਕੇ ਆਉਂਦਾ। ਤੁਹਾਨੂੰ ਮੈਂ ਵੀਡੀਓ ਦਿਖਾਊਂਗਾ, ਸਿਰਿੰਜ ਪਰਲੀ ਸਾਈਡ ਤੋਂ ਚੱਕ ਕੇ ਲੈ ਕੇ ਆਉਂਦਾ। ਮੈਂ ਜ਼ਰੂਰ ਸਾਰੀਆਂ ਵੀਡੀਓ ਸੈਂਡ ਕਰੂੰਗਾ, ਮੇਰੇ ਕੋਲ ਪੰਜ ਵੀਡੀਓ ਆ ਟੀਕੇ ਲਾਉਂਦਿਆਂ ਦੀ ਮੁੰਡੇ ਦੀ।
ਇਸੇ ਦੀਆਂ ਹੀ ਆ ਸਾਰੀਆਂ।
ਗਾਂਜਾ ਲੈਣ ਗਿਆ ਸੀ, ਠੀਕ ਆ ਜੀ, ਉੱਥੋਂ ਮੈਂ ਆਇਆ ਵਾਪਸ, ਠੀਕ ਆ ਜੀ।
ਮੈਂ ਤੈਨੂੰ ਫੇਰ ਇੱਕ ਵਾਰੀ ਪੁੱਛਾਂਗਾ, ਇੱਕ ਵਾਰੀ ਬੇਟਾ ਤੈਨੂੰ ਮੈਂ ਫੇਰ ਪੁੱਛੂੰਗਾ, ਤੂੰ ਮੇਰਾ ਦੁਸ਼ਮਣ ਨਹੀਂ ਹੈ।
ਸੱਚ ਬੋਲ।
ਸੋ ਕਿਹੜੀ ਜਗ੍ਹਾ ਤੇ ਹੈਗਾ, ਕਿੱਥੇ ਉਹਨਾਂ ਨੇ ਕਿਹਾ? ਸਾਨੂੰ ਨਾ ਕੋਈ ਕੰਪਲੇਂਟ ਆਈ ਹੈ। ਜਿੰਨੇ ਬਾਰਾਂ ਤੇ ਕਾਲ ਕੀਤੀ, ਤੁਹਾਨੂੰ ਕੀਤਾ, ਸਾਨੂੰ ਇੱਥੇ ਕੋਲ ਤੇ ਖੜੇ ਤੁਹਾਡੇ ਸਾਹਮਣੇ।
ਗਿਆ ਜਿਹੜੀ ਏਰੀਆ ਦੀ ਜਗ੍ਹਾ ਪੈਂਦੀ ਹੈ, ਉਸ ਏਰੀਆ ਦੀ ਪੁਲਿਸ ਨੂੰ ਫੋਨ ਕਰਕੇ ਉਹਨਾਂ ਨੇ ਮੌਕੇ ਤੇ ਬੁਲਾ ਲਿਆ।
ਕੰਪਲੇਂਟ ਆਈ ਸਾਨੂੰ ਵੀ ਤੁਹਾਨੂੰ ਫੋਨ ਆਇਆ, ਕਹਿੰਦੇ ਉੱਥੇ ਬੰਦੇ ਨਸ਼ੇ ਕਰਦੇ ਫੜੇ ਆ। ਹੁਣ ਮੌਕੇ ਤੇ ਆਏ ਆ, ਪੁੱਛਿਆ ਰੋਜ਼ ਸਾਹਿਬ ਨੂੰ ਵੀ ਕਿਹੜੇ ਬੰਦੇ ਸੀ, ਉਹ ਕਹਿੰਦੇ ਵੀ ਉਹ ਬੰਦੇ ਭੱਜ ਗਏ ਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਲੁਧਿਆਣਾ ਦੇ ਟਿੱਬਾ ਰੋਡ ਆਪੋਜ਼ਿਟ ਖੜੇ ਹਾਂ, ਬਿਲਕੁਲ ਉਸ ਪੁਲ ਦੇ ਥੱਲੇ, ਜਿਸ ਪੁਲ ਦੇ ਥੱਲੇ ਅੱਜ ਤੋਂ ਕੁਝ ਦਿਨ ਪਹਿਲਾਂ ਪੁਲ ਦੇ ਡੈੱਡ ਬੋਡੀ ਮਿਲਦੀ। ਹਾਲਾਂਕਿ ਨੌਜਵਾਨ ਦੀ ਇੱਥੇ ਡੈੱਡ ਬੋਡੀ ਜਿਹੜੀ ਹੈ ਇਸੇ ਪੁਲ ਦੇ ਥੱਲੇ ਮਿਲਦੀ ਹੈ ਤੇ ਉਸ ਤੋਂ ਬਾਅਦ ਅੱਜ ਫਿਰ ਇੱਕ ਵਾਰੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਵੱਡੀ ਖਬਰ ਜਿਹੜੀ ਹੈ ਲੁਧਿਆਣਾ ਦੇ ਉਸੇ ਪੁਲ ਦੇ ਥੱਲੇ ਹੈ, ਜਿਸ ਪੁਲ ਦੇ ਥੱਲੇ ਸ਼ਰੇਆਮ ਜਿਹੜਾ ਨਸ਼ਾ ਕੀਤਾ ਜਾਂਦਾ ਹੈ। ਨੌਜਵਾਨ ਜਿਹੜੇ ਨੇ ਥੱਲੇ ਨਸ਼ੇ ਦੇ ਜਿਹੜੇ ਆ ਟੀਕੇ ਵੀ ਲਾਉਂਦੇ ਨੇ। ਉਹ ਵੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਕੁਝ ਲੋਕ ਇਸ ਜਗ੍ਹਾ ਤੇ ਇਕੱਠੇ ਹੋਏ ਨੇ, ਉਹਨਾਂ ਨੇ ਜਾਣਕਾਰੀ ਲੈ ਲੈਣੇ। ਹਾਲਾਂਕਿ ਇੱਕ ਪਾਸੇ ਸਮਾਜ ਸੇਵੀ ਤਾਂ ਉਹਨਾਂ ਵੱਲੋਂ ਲਗਾਤਾਰ ਦੇਖ ਸਕਦੇ ਹੋ ਕਿ ਸਟਿੰਗ ਕੀਤਾ ਜਾ ਰਿਹਾ, ਤਾਂ ਲਗਾਤਾਰ ਉਹ ਦੇਖ ਸਕਦੇ ਹੋ ਕਿ ਆਵਾਜ਼ ਚੱਕਦੇ ਨੇ ਨਸ਼ੇ ਦੇ ਵਿਰੁੱਧ, ਕਿਉਂਕਿ ਦੱਸ ਦਈਏ ਤਾਂ ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਲਗਾਤਾਰ ਜਿਹੜੀ ਹੈ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਮੁਹਿੰਮ ਜਿਹੜੀ ਹੈ ਚਲਾਈ ਜਾ ਰਹੀ ਹੈ, ਤਾਂ ਇੱਕ ਪਾਸੇ ਪ੍ਰਸ਼ਾਸਨ ਜਿਹੜਾ ਉਹਨਾਂ ਵੱਲੋਂ ਵੀ ਲਗਾਤਾਰ ਨਸ਼ਿਆਂ ਵਿਰੁੱਧ ਜਿਹੜਾ ਕੰਮ ਕੀਤਾ ਜਾ ਰਿਹਾ, ਪਰ ਕਿਤੇ ਨਾ ਕਿਤੇ ਦੇਖ ਸਕਦੇ ਹੋ ਕਿ ਸਮਾਜ ਸੇਵੀ ਜਿਹੜੇ ਜਗ੍ਹਾ ਤੇ ਪਹੁੰਚੇ ਨੇ, ਪਰ ਖੜੇ ਹੋ ਕਿਉਂ?
ਭਾਜੀ, ਪੰਜਾਬ ਦੀ ਸੇਵਾ ਕਰਦਾ, ਪੰਜਾਬ ਲਈ ਆਪਣਾ ਟਾਈਮ ਵੇਸਟ ਕਰ ਰਿਹਾ।
ਪੰਜਾਬ ਲਈ ਆਪਣਾ ਟਾਈਮ ਵੇਸਟ ਕਰ ਰਹੇ ਆ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਗੰਦਾ ਨਸ਼ਾ ਚਿੱਟਾ ਜਦੋਂ ਪੰਜਾਬ 'ਚ ਐਂਟਰ ਹੋਇਆ ਸੀ ਤੇ ਖਤਰੇ ਦੀਆਂ ਘੰਟੀਆਂ ਵੱਜੀਆਂ ਸੀ, ਉਸ ਚੀਜ਼ ਨੂੰ ਦਿਖਾਉਂਦੇ ਹੋਏ ਜਾਗਰੂਕਤਾ ਕਰਦਾ। ਮੈਨੂੰ ਕੋਈ ਸਰਕਾਰੀ ਤਨਖਾਹਾਂ ਨਹੀਂ ਮਿਲਦੀਆਂ, ਮੇਰੇ ਪਰਿਵਾਰ ਨੂੰ ਪਾਲਣ ਵਾਸਤੇ ਵੀ ਮੈਂ ਇਕੱਲਾ ਇਨਸਾਨ ਆ, ਪਰ ਇਹ ਵੀ ਪਰਿਵਾਰ ਦੇ ਲੋਕ ਨੇ ਜਿਨ੍ਹਾਂ ਨੂੰ ਅਸੀਂ ਜਾਗਰੂਕਤਾ ਵਾਸਤੇ ਦੱਸਦੇ ਆ। ਜਦੋਂ ਥੱਲੋਂ ਅਸੀਂ ਨੌਜਵਾਨ ਦੀ ਡੈੱਡ ਬੋਡੀ ਕੱਢਦੇ ਆ, ਉਹਨਾਂ ਦੇ ਮਾਂ-ਬਾਪ ਦਾ ਜਿਹੜਾ ਸਹਾਰਾ, ਬੁਢਾਪੇ ਦਾ ਸਹਾਰਾ, ਉਹਨੂੰ ਅਸੀਂ ਕੱਢਦੇ ਆ। ਤੇ ਇਸ ਵਾਸਤੇ ਤੁਹਾਨੂੰ ਦਿਖਾਉਣ ਲੱਗਾ, ਥੱਲੋਂ ਹਲੇ ਤਿੰਨ ਜਣੇ ਹੋਰ ਲੈ ਕੇ ਆਉਂਗਾ। ਮੇਰੇ ਕੋਲ ਵੀਡੀਓ ਆ ਟੀਕੇ ਲਾਉਂਦਿਆਂ ਦੀ।
ਮਤਲਬ ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ, ਪੁਲਿਸ ਨੂੰ ਕੰਪਲੇਂਟ ਕੀਤੀ ਇਸ ਮਾਮਲੇ 'ਚ?
ਭਾਈ, ਪੁਲਿਸ ਨੂੰ ਤਾਂ ਅਸੀਂ ਆਪਣੀ ਪਹਿਲਾਂ ਡਿਊਟੀ ਨਿਭਾਉਂਦੇ ਆ, ਕਾਲ ਕਰਦੇ ਆ, ਪੁਲਿਸ ਨੂੰ ਦੱਸਦੇ ਆ, ਪਰ ਕਦੋਂ ਤੱਕ ਅਸੀਂ ਇਹ ਸੇਵਾ ਕਰਦੇ ਰਵਾਂਗੇ? ਹੋਰ ਵੀ ਲੋਕ ਆ, ਲੋਕ ਕਿਉਂ ਨਹੀਂ ਧਿਆਨ ਦਿੰਦੇ? ਉਹ ਲੋਕ ਕਿਉਂ ਨਹੀਂ ਧਿਆਨ ਦਿੰਦੇ? ਠੀਕ ਹੈ ਨਾ? ਤੁਹਾਨੂੰ ਮੈਂ ਦਿਖਾ ਸਕਦਾ ਕਿ ਕਿਸ ਹਿਸਾਬ ਦੇ ਨਾਲ ਥੱਲੇ ਟੀਕੇ ਲੱਗ ਰਹੇ ਨੇ, ਤੁਹਾਨੂੰ ਸਾਰਾ ਕੁਝ ਦਿਖਾ ਸਕਦਾ ਮੈਂ, ਠੀਕ ਹੈ ਨਾ? ਥੱਲੇ ਜਿਸ ਹਿਸਾਬ ਦੇ ਨਾਲ ਡੈੱਡ ਬੋਡੀਆਂ ਵਗੈਰਾ ਨਿਕਲਦੀਆਂ, ਇਹ ਉਹੀ ਇਨਸਾਨ ਨੇ।
ਥੱਲੇ ਹੋਰ ਲੋਕ ਬੈਠੇ ਹੋਏ ਨੇ।
ਤਿੰਨ ਜਣੇ ਹੋਰ ਹੈ, ਇਸ ਮੁੰਡੇ ਵੱਲੋਂ ਦੱਸਿਆ ਜਾ ਰਿਹਾ ਕਿ ਥੱਲੇ ਤਿੰਨ ਜਣੇ ਹੋਰ ਹੈਗੇ ਨੇ।
ਕੀ ਨਾਮ ਆ ਤੁਹਾਡਾ?
ਮੇਰੇ ਇੰਨੇ ਜਣੇ ਹੈਗੇ ਮੁੰਡੇ, ਉਹ ਗਾਂਜਾ ਪੀਂਦੇ ਆ। ਉਹ ਉਹ ਹੈਗੇ ਝਾੜੂ ਵਾਲੇ ਜਿਹੜੇ ਆਪਣੇ ਗੰਦ ਗੁੰਦ ਇਕੱਠਾ ਕਰਦੇ ਸੀ, ਉਹ ਬੰਦੇ ਆ ਉਹ।
ਤੇ ਹੋਰ ਇਸ ਜਗ੍ਹਾ ਦੇ ਉੱਤੇ ਪੁਲ ਦੇ ਥੱਲੇ ਆ ਜਿਹੜੀਆਂ ਥੱਲੇ ਕੀ ਕਰਦੇ ਪਏ ਸੀ?
ਭਾਈ, ਲੈਟਰਿਨ ਕਰਨ ਗਿਆ ਸੀ ਮੈਂ ਤਾਂ।
ਉਹ ਯਾਰ, ਸਾਰੇ ਬੰਦੇ ਥੱਲੇ ਲੈਟਰਿੰਗ ਕਰਨ ਜਾ ਰਹੇ ਆ।
ਤੁਸੀਂ ਵੀ ਲੈਟਰਿੰਗ ਕਰਨ ਗਏ ਸੀ?
ਅਹ ਥੱਲੇ ਇੱਥੇ ਹੀ ਬੈਠਾ ਸੀ।
ਬਾਹਾਂ ਚੈੱਕ ਕਰ ਇਹਨਾਂ ਦੇ, ਟੀਕੇ ਲਾਏ ਹੋਏ ਇਹਨਾਂ ਨੇ ਯਾਰ।
ਹਲੋ ਭਾਈ।
ਆ ਥੱਲੇ ਕੀ ਕਰਨ ਕੀ ਗਏ ਸੀ? ਥੱਲੇ ਕੀ ਕਰਦੇ ਸੀ?
ਆਹ ਦੇਖ, ਇੰਜੈਕਸ਼ਨ ਲੱਗੇ ਹੋਏ ਯਾਰ, ਘੁਮਾ ਦੇ ਆ ਲੈ, ਆ ਲੈ ਪਤਾ।
ਹਾਂ, ਨਹੀਂ ਭਾਜੀ, ਹਲੋ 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 ਭਾਜੀ।
ਮਤਲਬ ਬਹਿਣਾ, ਖਾਣਾ, ਸੋਣਾ ਇਹ ਪੁਲ ਦੇ ਥੱਲੇ ਆ।
ਨਹੀਂ ਨਹੀਂ, ਇਹਦੇ ਥੱਲੇ ਨਹੀਂ ਭਾਈ, ਨਹੀਂ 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 ਨਹੀਂ।
ਅੱਛਾ, ਫਿਰ ਕਿੱਦਾਂ ਥੱਲੇ ਕੀ ਕਰਨ ਆਏ ਸੀ?
ਭਾਈ, ਮੈਂ ਤਾਂ ਹੁਣੇ ਕੰਮ ਤੋਂ ਆਇਆ ਸੀ, ਠੀਕ ਆ ਨਾ? ਪਲੇਟਾਂ ਖਾਲੀ ਕਰਨ ਗਿਆ ਸੀ, ਡੇਢ ਸੌ ਰੁਪਏ ਕਮਾ ਕੇ ਆਇਆ ਵਾ। ਮੰਡੀ ਚੱਲਾ ਸੀ ਮੈਂ, ਠੀਕ ਆ ਜੀ। ਮੈਂ ਕਿਹਾ ਚੱਲ ਲੈ- ਮੈਂ ਲੈਟਰਿਨ ਲੱਗੀ, ਥੱਲੇ ਬਹਿ ਕੇ ਨਾਲ ਹੀ ਬਣਾਉਣਾ ਪਰ।
ਤੇ ਇੱਥੇ ਸਾਰੀ ਪਬਲਿਕ ਇਕੱਠੀ ਹੋਈ ਹੋਈ ਹੈ, ਉਹਨਾਂ ਵੱਲੋਂ ਕਿਹਾ ਜਾਂਦਾ ਇੱਥੇ ਤੁਸੀਂ ਇੱਥੇ ਬੈਠੇ ਹੋ, ਤੁਸੀਂ ਨਸ਼ਾ ਨਹੀਂ ਕਰਦੇ?
ਨਹੀਂ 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 ਸਰ, ਨਹੀਂ, ਗਾਂਜਾ ਪੀਂਦਾ, ਪਰੈਗਾ ਖਾ ਲੈਂਦਾ ਸਰ, ਝੂਠ ਕਿਉਂ ਕਹਿਣਾ।
ਨਸ਼ਾ, ਅੱਛਾ, ਹੋਰ ਕੀ ਕੀ ਕਰਦੇ ਹੋ?
ਬਸ ਜੀ, ਹੋਰ ਕੁਛ ਨਹੀਂ।
ਬਸ ਇਹੀ ਹੈ, ਹੋਰ ਕੋਈ ਨਸ਼ਾ ਨਹੀਂ ਹੈਗਾ?
ਹਾਂਜੀ। ਸਰ, ਹੁਣ ਤਾਂ ਮਨ ਦੇਖ ਲਓ, ਚੈੱਕ ਕਰ ਲਓ, ਹੋਰ ਬੋਲੋ ਸਰ।
ਮਤਲਬ ਸਿਰਫ ਗਾਂਜਾ ਪੀਂਦੇ ਹੋ?
ਗਾਂਜਾ ਪੀਂਦਾ ਸਰ, ਪਰੈਗਾ ਖਾ ਲੈਂਦਾ ਕਦੇ ਕਦਾਰ।
ਅੱਛਾ, ਹੋਰ ਕਿੰਨੇ ਜਣੇ ਬੈਠੇ ਥੱਲੇ?
ਬਸ। ਉਹ ਸੁੱਤੇ ਹੋਏ ਆ ਸਾਈਡ ਤੇ ਭਾਜੀ।
ਉਹ ਵੀ ਸੁੱਤੇ ਹੋਏ ਆ।
ਹਾਂਜੀ।
ਨਹੀਂ, ਕਿੰਨੀ ਦੇਰ ਨਹੀਂ ਖੜਦਾ ਹੁੰਦਾ ਬੰਦਾ ਤੇ ਵੀ ਆਣ ਨਹੀਂ ਖੜ ਸਕਦੇ ਹੁੰਦੇ ਆ।
ਖੜ ਸਕਦੇ ਉੱਤੇ? ਇਹ ਬੰਦੇ ਕਹਿ ਰਹੇ ਕਿ ਥੱਲੇ ਉਹ ਆ ਫਰੈਸ਼।
ਨਹੀਂ ਖੜ ਸਕਦੇ ਸਰ ਇੱਥੇ, ਮਹਿਕ ਹੀ ਬੜੀ ਹੈਗੀ ਆ। ਉਹ ਹੋਰ ਹੀ ਕੁਛ ਨਸ਼ਾ ਲਾਉਂਦੇ ਆ, ਚਿੱਟਾ ਚੁੱਟਾ ਹੀ ਲਾਉਂਦੇ ਆ ਥੱਲੇ ਬਹਿ ਕੇ।
ਇਹ ਸਮਾਨ ਜਿਹੜਾ ਲਾਉਂਦੇ ਹੁੰਦੇ ਆ, ਕੁਛ ਕਰਦੇ ਹੁੰਦੇ ਹੈਗੇ ਆ, ਜਿੰਨਾ ਵੀ ਸਮਾਨ ਸਮੂਨ ਲਾਉਂਦੇ ਹੁੰਦੇ ਹੈਗੇ ਆ, ਕੁਝ ਵੀ ਨਸ਼ਾ ਕਰਦੇ ਆ, ਥੱਲੇ ਜਾਣਾ ਨਹੀਂ ਚਾਹੀਦਾ ਹੈਗਾ ਕਈ ਇਹਦੇ ਨਾਲੇ ਚਲੇ ਗਏ ਤਾਂ ਫਾਇਦਾ ਕੀ ਹੈਗਾ?
ਹਾਂ।
ਤਾਂ ਜੀ ਮਰਨੇ ਵਾਲੇ ਕੰਮ ਹੋ ਜਾਂਦੇ ਹੈਗੇ ਆ।
ਹੋਰ ਕਿੰਨੇ ਲੋਕ ਥੱਲੇ ਬੈਠੇ ਨੇ? ਰਾਹੁਲ ਜੀ, ਤੁਸੀਂ ਮਾਸਕ ਪਾਇਆ ਹੋਇਆ ਹੱਥਾਂ ਦੇ ਵਿੱਚ ਤੇ ਇਸ ਜਗ੍ਹਾ ਦੇ ਉੱਤੇ ਖੜੇ ਸੀਗੇ, ਤੇ ਕੀ ਕੁਝ ਦੇਖਿਆ ਇੱਥੇ?
ਭਾਜੀ, ਤਕਰੀਬਨ ਤਿੰਨ ਤੋਂ ਚਾਰ ਮੁੰਡੇ ਥੱਲੇ ਬੈਠੇ ਆ, ਆਪਣੇ ਕੋਲ ਬਕਾਇਦਾ ਵੀਡੀਓ ਪਈ ਹੈ ਕੈਮਰੇ ਜਿਹਦੇ ਵਿੱਚ ਟੀਕਾ ਲਗਾ ਰਹੇ ਆ। ਆ ਤਕਰੀਬਨ ਜਿਹੜਾ ਦੀ ਮੁੰਡਾ ਹੁਣੇ ਰੋਕਿਆ, ਉਹਦੀ ਬਾਹਾਂ ਤਕਰੀਬਨ ਦੇਖਿਆ ਹੋਣੀਆਂ ਤਾਂ ਸੁੱਜੀਆਂ ਹੋਈਆਂ, ਇੰਜੈਕਸ਼ਨ ਲਾਏ ਹੋਏ ਉਹਨਾਂ ਨੇ। ਤੇ ਉੱਪਰੋਂ ਇਹ ਕਹਿ ਰਹੇ ਮੈਂ ਪ੍ਰੈਗਾ ਖਾ ਰਿਹਾ। ਜਾਂ ਦੇਖੋ, ਸ਼ਰੇਆਮ ਕੈਮਰੇ ਅੱਗੇ ਕਹਿ ਰਹੇ ਅਸੀਂ ਪ੍ਰੈਗਾ ਖਾ ਰਹੇ ਹਾਂ। ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ ਕਿ ਕਿੱਥੋਂ ਨਸ਼ਾ ਮਿਲ ਰਿਹਾ। ਬੰਦੇ ਸ਼ਰੇਆਮ ਕਹਿ ਰਹੇ ਕੈਮਰੇ ਅੱਗੇ ਆ ਕਿ ਮੈਂ ਪ੍ਰੈਗਾ ਖਾਨਾ, ਮੈਂ ਗਾਂਜਾ ਪੀਣਾ, ਮੈਂ ਚਿੱਟਾ ਲਾਨਾ, ਮੈਂ ਆਦੀ ਆ ਉਸ ਚੀਜ਼ ਦਾ। ਇਸ ਕਰਕੇ ਪਤਾ ਹੋਣਾ ਚਾਹੀਦਾ ਪ੍ਰਸ਼ਾਸਨ ਨੇ ਕਿੱਥੋਂ ਲੈ ਕੇ ਆ ਰਹੇ ਨੇ, ਕਿਉਂਕਿ ਬੰਦੇ ਕੈਮਰੇ ਅੱਗੇ ਆ ਕੇ ਖੁੱਲ੍ਹੇਆਮ ਕਹਿ ਰਹੇ ਨੇ।
ਇਸ ਕਰਕੇ ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ। ਤਕਰੀਬਨ ਤਿੰਨ ਤੋਂ ਚਾਰ ਮੁੰਡੇ ਨੀਚੇ ਬੈਠੇ ਹੋਏ ਨੇ, ਆਪਣੇ ਕੋਲ ਕੈਮਰੇ ਦੀ ਵੀਡੀਓ ਹੈਗੀ ਆ। ਦੇਖੋ, ਇਹਨਾਂ ਦੀ ਬਾਹਾਂ ਚੈੱਕ ਕਰ ਸਕਦੇ।
ਤੁਹਾਨੂੰ ਮੈਂ ਇਸ ਬੰਦੇ ਦੀ, ਇੱਕ ਮਿੰਟ, ਇਹ ਕਹਿੰਦਾ ਜੀ ਮੈਂ ਟੀਕਾ ਨਹੀਂ ਲਾਣ ਗਿਆ ਸੀ। ਮੈਂ ਤੁਹਾਨੂੰ ਇਹਦੀ ਵੀਡੀਓ ਦਿਖਾਊਂਗਾ। ਪਹਿਲਾਂ ਪਰਲੀ ਸਾਈਡ ਤੋਂ ਸਿਰਿੰਜ ਚੱਕ ਕੇ ਲੈ ਕੇ ਆਉਂਦਾ। ਤੁਹਾਨੂੰ ਮੈਂ ਵੀਡੀਓ ਦਿਖਾਊਂਗਾ, ਸਿਰਿੰਜ ਪਰਲੀ ਸਾਈਡ ਤੋਂ ਚੱਕ ਕੇ ਲੈ ਕੇ ਆਉਂਦਾ।
ਹਲੋ ਹਲੋ ਸਰ,
ਭਾਜੀ, ਇਹਨਾਂ ਨੂੰ ਇਹਨਾਂ ਨੂੰ ਰੋਕਣਾ ਸਾਡੇ ਵਾਸਤੇ ਕੋਈ ਫਾਇਦੇਮੰਦ ਵਾਲੀ ਚੀਜ਼ ਨਹੀਂ ਹੈਗੀ। ਅਸੀਂ ਇਹ ਕਹਿੰਦੇ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਮੁਕਤ ਹੋਵੇ, ਕਿਉਂਕਿ ਅਸੀਂ ਇਹਨਾਂ ਨੂੰ ਫੜਨਾ, ਸਾਡਾ ਇਹਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ। ਇਹਨਾਂ ਦਾ ਹੀ ਫਾਇਦਾ, ਤੁਹਾਡਾ ਹੀ ਫਾਇਦਾ ਆ ਕਿ ਤੁਹਾਡੀ ਜ਼ਿੰਦਗੀ ਮਹਾਰਾਜ ਤੁਹਾਡੀ ਬਚਣੀ ਚਾਹੀਦੀ ਆ।
ਆਹੀ ਕੱਪੜੇ ਪਾਏ ਹੋਏ ਆ ਜੀ ਇਹਨੇ,
ਠੀਕ ਹੈ ਜੀ। ਆ ਬਕਾਇਦਾ ਆਪਣੇ ਕੋਲ ਵੀਡੀਓ ਪਈ ਆ,
ਸੋ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ ਉਸ ਵਿੱਚ ਕਿ ਉਹਦੇ ਵੱਲੋਂ ਦੇਖ ਸਕਦੇ ਹੋ ਕਿ
ਆ ਲੈ, ਤੁਹਾਨੂੰ ਮੈਂ ਟੀਕਾ ਵੀ ਦਿਖਾਣਾ ਇਹਦੇ ਹੱਥ 'ਚ, ਤੁਹਾਨੂੰ ਇਹਦੇ ਹੱਥ 'ਚ ਟੀਕਾ ਦਿਖਾਣਾ। ਟੀਕਾ ਲੈ ਕੇ ਆਇਆ, ਟੀਕੇ ਨੂੰ ਹਿਲਾ ਹਿਲਾ ਕੇ, ਠੀਕ ਹੈ, ਖਾਲੀ ਟੀਕਾ ਪਰਲੀ ਸਾਈਡ ਤੋਂ ਲੈ ਕੇ ਆਇਆ ਤੇ ਇਸ ਪੁਲ ਦੇ ਥੱਲੇ।
ਇਹ ਇਹ ਵੀਡੀਓ ਸੈਂਡ ਕਰੋਗੇ ਤੁਸੀਂ?
ਮੈਂ ਜ਼ਰੂਰ ਸਾਰੀਆਂ ਵੀਡੀਓ ਸੈਂਡ ਕਰੂੰਗਾ, ਮੇਰੇ ਕੋਲ ਪੰਜ ਵੀਡੀਓ ਆ ਟੀਕੇ ਲਾਉਂਦਿਆਂ ਦੀ ਮੁੰਡੇ ਦੀ।
ਇਸੇ ਦੀਆਂ ਹੀ ਆ ਸਾਰੀਆਂ ਆ, ਦਰਿਆ ਦੇ ਨੀਚੇ ਬੁੱਢੇ ਨਾਲੇ ਦੀਆਂ ਹੀ ਨੇ। ਤਲਵਾੜ ਦਫ਼ਤਰ ਐਕਸ ਐਮ ਐਲ ਦੇ ਸਾਹਮਣੇ ਬਿਲਕੁਲ ਨੀਚੇ ਪੁਲੀ ਦੀਆਂ ਉੱਥੇ ਦੇ ਵੀਡੀਓ ਨੇ ਇਹ।
ਮਤਲਬ ਇੱਥੇ ਕੋਈ ਪ੍ਰਸ਼ਾਸਨ ਖੜਦਾ ਨਹੀਂ ਹੈਗਾ ਇਸ ਜਗ੍ਹਾ ਤੇ?
ਕੋਈ ਪ੍ਰਸ਼ਾਸਨ ਨਹੀਂ ਜੀ ਖੜਦਾ। ਅੱਧਾ ਘੰਟਾ ਹੋ ਗਿਆ ਫੋਨ ਕੀਤੇ ਨੂੰ, ਪ੍ਰਸ਼ਾਸਨ ਨੇ ਕੋਈ ਇੱਥੇ ਨਹੀਂ ਪਹੁੰਚਿਆ। ਆ ਤਕਰੀਬਨ ਦੇਖੋ ਸਾਰੇ ਜਨਤਾ ਖੜੀ ਹੋਈ ਆ, ਕੋਈ ਪ੍ਰਸ਼ਾਸਨ ਨਹੀਂ ਇੱਥੇ।
ਤੇ ਹੁਣ ਕੀ ਅਗਲਾ ਸਟੈਪ ਕੀ ਹੈਗਾ ਤੁਹਾਡਾ?
ਸਾਡਾ ਸਟੈਪ ਇਹੀ ਹੈ।
ਅਗਲਾ ਇਹ ਹੁਣ ਵੀਡੀਓ ਬਣ ਗਈ ਆ ਜੀ,
ਖੜੇ ਆ ਸਰ, ਆਪਾਂ ਨਹੀਂ ਚੱਲੇ ਆ।
ਉਹ ਮੈਨੂੰ ਨਾ ਨਾ ਸਿਖਾ, ਮੈਨੂੰ ਪਤਾ ਕਿੱਥੇ ਟੀਕਾ ਲਾਇਆ।
ਵੀਡੀਓ ਤਾਂ ਬਣ ਗਈ
ਮੈਂ ਸਾਰਾ ਸਾਹਮਣੇ ਨਾ ਪੈਂਟ ਲਾ ਕੇ ਤੈਨੂੰ ਦਿਖਾ ਦੂੰਗਾ, ਮੈਂ ਤੈਨੂੰ ਦਿਖਾ ਦੂੰਗਾ।
ਭਾਈ ਹਲੋ ਚੈੱਕ ਕਰ ਲੋ, ਹੋਰ ਬੋਲੋ ਯਾਰ ਭਾਈ ਯਾਰ।
ਤੂੰ ਟੀਕਾ ਲਿਆਇਆ ਨਹੀਂ ਲਿਆਇਆ, ਤੈਨੂੰ ਵੀਡੀਓ ਦਿਖਾਣਾ।
ਭਾਈ ਯਾਰ, ਮੈਂ ਚੈੱਕ ਕਰ ਲਓ, ਤੁਸੀਂ ਖੁਦ ਬੋਲेंगे।
ਪਰਲੀ ਸਾਈਡ ਤੋਂ ਟੀਕਾ ਲਿਆਇਆ ਨਹੀਂ ਲਿਆਇਆ, ਜੇ ਵੀਡੀਓ ਦਿਖਾ ਦੇਵਾਂ, ਜੇ ਵੀਡੀਓ ਦਿਖਾ ਦੇਵਾਂ, ਜੇ ਵੀਡੀਓ ਦਿਖਾ ਦੇਵਾਂ,
ਮੈਂ ਕੁਛ ਨਹੀਂ ਲਿਆ ਸਰ, ਮੈਂ ਲੈਟਰਿੰਗ ਕਰਨ ਗਿਆ ਸੀ, ਉੱਥੋਂ ਆਇਆ ਮੈਂ। ਹਾਂਜੀ ਸਰ, ਤੂੰ ਹੀ ਦਿਖਾਈ ਵੀਡੀਓ ਤੁਸੀਂ, ਮੈਂ
ਭਾਈ। ਸਾਈਡ ਤੇ ਹੋ ਇੱਧਰ
ਜੇ
ਗਾਂਜਾ ਪੀਆ
ਭਾਈ, ਉਹ ਰਹਿ
ਦਿਖਾ ਦੇਵਾਂ, ਪਰਚਾ ਦਰਜ ਕਰਵਾਵਾਂ ਜੇ ਤੇਰੀ ਮੈਂ ਵੀਡੀਓ
ਹੁਣੇ।
ਭਾਈ, ਰਹਿਣ ਦੋ ਯਾਰ, ਗਰੀਬ ਆਦਮੀ ਭਾਈ।
ਹੋਈ। ਮੰਨ ਜਾ ਆਪਣੇ ਮੂੰਹੋਂ, ਟੀਕਾ ਲਾਉਣ ਵਾਸਤੇ ਟੀਕਾ ਪਰਲੀ ਸਾਈਡ ਤੋਂ ਲਿਆਇਆ ਨਹੀਂ ਲਿਆਇਆ, ਮੈਂ ਛੱਡ ਦੂੰਗਾ।
ਸਰ ਸਰ ਮੈਂ ਗਾਂਜਾ ਲੈਣ ਗਿਆ ਸੀ, ਠੀਕ ਆ ਜੀ, ਉੱਥੋਂ ਮੈਂ ਆਇਆ ਵਾਪਸ, ਠੀਕ ਆ ਜੀ।
ਮੈਂ ਤੈਨੂੰ ਫੇਰ ਇੱਕ ਵਾਰੀ ਪੁੱਛਾਂਗਾ, ਇੱਕ ਵਾਰੀ ਬੇਟਾ ਤੈਨੂੰ ਮੈਂ ਫੇਰ ਪੁੱਛੂੰਗਾ, ਤੂੰ ਮੇਰਾ ਦੁਸ਼ਮਣ ਨਹੀਂ ਹੈ।
ਵਾਹ, ਸੱਚ ਬੋਲਦੇ ਭੈਣ ਦੱਸ।
ਪਰਲੀ ਸਾਈਡ ਤੋਂ ਟੀਕਾ ਲਿਆਇਆ, ਹੁਣ ਲਿਆਇਆ ਜਾਂ ਨਹੀਂ ਲਿਆਇਆ, ਤੈਨੂੰ ਮੈਂ ਛੱਡ ਦੂੰਗਾ।
ਕਦੀ ਕਦਾਰ ਲਾ ਲੈਂਦਾ ਸਰ।
ਮੈਨੂੰ ਆਪਣੀ ਧੀਆਂ ਦੀ ਸਹੁੰ ਲੱਗਿਆ, ਮੈਂ ਤੇਰੇ ਤੋਂ ਕੁਛ ਨਹੀਂ ਲੈਣਾ।
ਹਾਂ, ਲਿਆਇਆ ਸੀ, ਲਿਆ ਲਿਆ।
ਲਿਆਇਆ ਨਾ? ਤੈਨੂੰ ਮਾਂ-ਬਾਪ ਨੇ ਜੰਮਿਆ, ਤੈਨੂੰ ਮਾਂ-ਬਾਪ ਨੇ ਜੰਮਿਆ।
ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ,
ਜਦੋਂ ਤੈਨੂੰ ਇਸ ਜਵਾਨੀ 'ਚ ਉਹ ਫੂਕਣ ਜਾਣਗੇ ਤੇ ਆਪਣੇ ਢਿੱਡ ਤੇ ਹੱਥ ਮਾਰ ਮਾਰ ਰੋਣਗੇ, ਕਿਸ ਨਿਕੰਮੇ ਨੂੰ ਜੰਮਿਆ। ਤੂੰ ਉਹਨਾਂ ਦਾ ਸਹਾਰਾ ਬਣਨਾ ਜਾਂ ਤੇਰਾ ਉਹ ਸਹਾਰਾ ਬਣਨਗੇ? ਓਏ ਹੱਥ ਜੋੜ ਕੇ ਬੇਨਤੀ ਆ, ਪੰਜਾਬ ਨੂੰ ਸਹੀ ਰਸਤੇ ਪਾ ਲਓ।
ਸਹੀ ਕਹਿ ਰਹੇ, ਸਹੀ ਹੈ ਸਰ।
ਤੁਸੀਂ ਸਾਡੇ ਦੁਸ਼ਮਣ ਨਹੀਂ,
ਠੀਕ ਹੈ ਸਰ,
ਪਾਵਾਂਗੇ ਜੀ, ਪਾਵਾਂਗੇ।
ਤੁਸੀਂ ਸਾਡੇ ਆਪਣੇ ਹੋ।
ਠੀਕ ਹੈ ਸਰ, ਠੀਕ ਹੈ, ਠੀਕ ਹੈ, ਠੀਕ ਹੈ ਸਰ, ਠੀਕ ਹੈ ਸਰ।
ਸੁਧਰ ਜੋ, ਨਹੀਂ ਤਾਂ ਇੱਥੋਂ ਤਾਂ ਡੈੱਡ ਬੋਡੀਆਂ ਰੋਹਿਤ ਅਰੋੜਾ ਤੇ ਰਾਹੁਲ ਵਰਮਾ ਚੱਕਦਾ ਰਹੂੰਗਾ। ਹੱਥ ਜੋੜ ਕੇ ਬੇਨਤੀ ਆ, ਮੈਨੂੰ ਪੈਰੀ ਪਵਾ ਲਓ, ਮੈਨੂੰ ਪੈਰੀ ਪਵਾ ਲਓ ਭਰਾਵਾ।
ਨਹੀਂ ਨਹੀਂ ਸਰ, ਨਹੀਂ ਨਹੀਂ ਨਹੀਂ, ਮੈਂ ਤੁਹਾਡੇ ਬੈਠੇ ਨਹੀਂ ਨਹੀਂ ਸਰ, ਅਬ ਅਬ तो ਸਰ।
ਪੰਜਾਬ ਚੋਂ ਨਸ਼ਾ ਛੱਡ ਦੋ, ਕੁਛ ਨਹੀਂ ਮਿਲਣਾ। ਤੁਹਾਡੇ ਮਾਂ-ਬਾਪਾਂ ਨੇ ਰੁੱਲ ਜਾਣਾ ਪੁੱਤ, ਤੁਹਾਡੀਆਂ ਮਾਵਾਂ ਨੇ ਰੁੱਲ ਜਾਣਾ, ਤੁਹਾਡੇ ਪਿਓ ਨੇ ਰੁੱਲ ਜਾਣਾ, ਤੁਹਾਡੀਆਂ ਭੈਣਾਂ ਨੇ ਹਰ ਰੱਖੜੀਆਂ ਤੇ ਰੋਣਾ।
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ ਤਾਂ ਦੇਖ ਸਕਦੇ ਹੋ ਕਿ ਜਿਹੜੇ ਇੰਚਾਰਜ ਨੇ ਉਹ ਵੀ ਇਸ ਜਗ੍ਹਾ ਤੇ ਪਹੁੰਚੇ ਨੇ ਬਸਤੀ ਥਾਣੇ ਤੋਂ। ਸੋ ਤਸਵੀਰਾਂ ਜਿਹੜੀਆਂ ਇਸ ਜਗ੍ਹਾ ਤੇ ਦਿਖਾਈਆਂ, ਜਿਸ ਜਗ੍ਹਾ ਦੇ ਉੱਤੇ ਕਾਫੀ ਰੋਲਾ ਪਿਆ ਹੋਇਆ ਸੀਗਾ।
ਕਿ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਸ਼ਰੇਆਮ ਜਿਹੜੇ ਆ ਇੱਥੇ ਟੀਕੇ ਲਗਾਏ ਜਾਂਦੇ ਨੇ। ਸੋ ਬਸਤੀ ਥਾਣੇ ਦੇ ਇੰਸਪੈਕਟਰ ਜਿਹੜੇ ਉਹ ਵੀ ਇੱਥੇ ਪਹੁੰਚੇ ਨੇ। ਸੋ ਉਹਨਾਂ ਨਾਲ ਜਾਣਕਾਰੀ ਲੈਣੇ ਕਿ ਹੁਣ ਤੱਕ ਕਾਫੀ ਰੋਲਾ ਜਿਹੜਾ ਇਸ ਜਗ੍ਹਾ ਦੇ ਉੱਤੇ ਪਿਆ ਸੀਗਾ, ਪਰ ਜਦੋਂ ਸੇਵਾਦਾਰ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਇਹ ਇੱਕ ਸੌ ਬਾਰਾਂ ਤੇ ਵੀ ਕਾਲ ਕੀਤੀ ਗਈ। ਸਰ, ਇਸ ਜਗ੍ਹਾ ਦੇ ਉੱਤੇ ਕਾਫੀ ਰੋਲਾ ਪਿਆ ਸੀਗਾ ਪਿੱਛੇ, ਇਸ ਪੁਲ ਦੇ ਥੱਲੇ ਜਿਹੜਾ ਸ਼ਰੇਆਮ ਨਸ਼ਾ ਤਾਂ ਟੀਕਾ ਜਿਹੜੇ ਲਗਾਏ ਜਾਂਦੇ ਨੇ, ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ। ਤਾਂ ਕੁਝ ਨੌਜਵਾਨ ਵੀ ਜਿਹੜਾ ਉਹਨਾਂ ਵੱਲੋਂ ਫੜੇ ਗਏ ਆ। ਤੁਸੀਂ ਇੱਥੇ ਪਹੁੰਚੇ ਹੋ, ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ, ਪਰ ਹੁਣ ਤੱਕ ਕੋਈ ਪੁਲਿਸ ਇੱਥੇ ਨਹੀਂ ਪਹੁੰਚੀ।
ਦੇਖੋ ਜੀ, ਅਸੀਂ ਇੱਥੇ ਪ੍ਰੋਟੈਸਟ ਇੱਕ ਹੋ ਰਿਹਾ ਕਾਂਗਰਸ ਪਾਰਟੀ ਦਾ, ਉਹਦੇ ਸੰਬੰਧੀ ਆਏ ਹੈਗੇ ਆ ਤੇ ਬਾਕੀ ਕੰਸਰਨਡ ਜਿਹੜੇ ਐਸਐਚਓ ਆ ਉਹਨਾਂ ਦੇ ਧਿਆਨ ਦੇ ਵਿੱਚ ਲਿਆਨੇ ਆ ਇਹ ਗੱਲ। ਬਾਕੀ ਚੌਂਕੀ ਇੰਚਾਰਜ ਇਹਨਾਂ ਦੇ ਸੁਭਾਸ਼ ਨਗਰ ਆਏ ਹੋਏ ਨੇ।
ਚੌਂਕੀ ਇੰਚਾਰਜ ਆਏ ਹੋਏ?
ਹਾਂਜੀ ਹਾਂਜੀ, ਆਪਣੇ
ਜਿਹੜਾ ਟੀਕਾ ਵਾ ਉਹ ਉਸ ਪੁਲ ਦੇ ਥੱਲੇ ਲਾਇਆ ਜਾਂਦਾ?
ਦੇਖੋ ਜੀ, ਮੈਂ ਉਹੀ ਤੁਹਾਨੂੰ ਦੱਸਦਾ ਵੀ ਜਿਹੜਾ ਸਾਡਾ ਏਰੀਆ ਹੈਗਾ ਉਹ ਬਸਤੀ ਜੋਧੇਵਾਲ ਹੈਗਾ। ਮੈਂ ਤਾਂ ਉੱਥੋਂ ਇੱਕ ਕਾਂਗਰਸ ਪਾਰਟੀ ਦਾ ਪ੍ਰੋਟੈਸਟ ਹੋ ਰਿਹਾ ਉਹਦੇ ਰਿਗਾਰਡਿੰਗ ਇੱਥੇ ਆਇਆ। ਮੈਨੂੰ ਆਹ ਵਾਲੀ ਗੱਲ ਮੇਰੇ ਧਿਆਨ ਦੇ ਵਿੱਚ ਵੀ ਨਹੀਂ ਹੈਗੀ ਜਿਹੜੀ ਤੁਸੀਂ ਕਹਿੰਦੇ ਪਏ।
ਸੁਭਾਸ਼ ਨਗਰ ਚੌਕੀ ਇੰਚਾਰਜ ਸਰ ਤੁਸੀਂ ਹੋ, ਤੇ ਸਰ ਇਸ ਜਗ੍ਹਾ ਤੇ ਕੰਪਲੇਂਟ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਇੱਥੇ ਕਿਹਾ ਜਾਂਦਾ ਇੱਥੇ ਟੀਕੇ ਲਾਏ ਜਾਂਦੇ, ਨੌਜਵਾਨ ਇੱਥੇ ਸਰੇਆਮ ਥੱਲੇ ਪੁਲ ਦੇ ਥੱਲੇ ਟੀਕੇ ਲਾਉਂਦੇ ਆ, ਤੇ ਕੀ ਕਾਰਵਾਈ ਕੀਤੀ ਜਾਊਗੀ? ਕੁਝ ਇਨਵੈਸਟੀਗੇਸ਼ਨ ਨਹੀਂ ਕੀਤੀ ਗਈ ਪੁਲਿਸ ਵੱਲੋਂ?
ਬੇਟਾ, ਮੈਂ ਤਾਂ ਤੁਹਾਡੇ ਸਾਹਮਣੇ ਇੱਥੇ ਆਪਾਂ ਮੌਕੇ ਤੇ ਮੌਜੂਦ ਆ, ਦੱਸੋ ਕਿਹੜੀ ਜਗ੍ਹਾ ਤੇ ਹੈਗਾ, ਕਿੱਥੇ ਉਹਨਾਂ ਨੇ ਕਿਹਾ? ਸਾਨੂੰ ਨਾ ਕੋਈ ਕੰਪਲੇਂਟ ਆਈ ਹੈ। ਜਿੰਨੇ ਬਾਰਾਂ ਤੇ ਕਾਲ ਕੀਤੀ, ਤੁਹਾਨੂੰ ਕੀਤਾ, ਸਾਨੂੰ ਇੱਥੇ ਕੋਲ ਤੇ ਖੜੇ ਤੁਹਾਡੇ ਸਾਹਮਣੇ। ਸਾਡੇ ਉਹਨਾਂ ਨੂੰ ਐਡੀ ਦੂਰ ਬਾਰਾਂ ਤੇ ਕਰਨ ਦੀ ਕੀ ਲੋੜ, ਜਾਂ ਪੁਲਿਸ ਮੌਕੇ ਤੇ ਖੜੀ ਆ ਤਾਂ ਸਾਨੂੰ ਦੱਸ ਦਿੰਦੇ।
ਬਿਲਕੁਲ ਸਰ, ਹੁਣ ਕੀ ਇਨਵੈਸਟੀਗੇਸ਼ਨ ਦੇ ਦੌਰਾਨ ਕੀ ਕਾਰਵਾਈ ਕੀਤੀ ਜਾਊਗੀ ਇੱਕ ਸੌ ਬਾਰਾਂ ਕੰਪਲੇਂਟ ਤੋਂ ਬਾਅਦ?
ਪਕੜਿਆ ਜਾਊਗਾ। ਨਸ਼ਿਆਂ ਦੇ ਖਿਲਾਫ ਜ਼ੀਰੋ ਟੋਲਰੈਂਸ ਤੇ ਕੰਮ ਚੱਲ ਰਿਹਾ। ਸਾਡੇ ਕਮਿਸ਼ਨਰ ਸਾਹਿਬ ਜਿਹੜੇ ਉਹਨਾਂ ਦੇ ਸਖਤ ਹਦਾਇਤ ਆ, ਜਿਹੜਾ ਵੀ ਕੋਈ ਨਸ਼ਾ ਕਰਦਾ ਜਾਂ ਪੀਂਦਾ ਹੈ ਉਹਦੇ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਇਹ ਜਿਹੜੇ ਪੁਲ ਬਣੇ ਹੋਏ ਆ, ਪੁਲ ਦੇ ਥੱਲੇ ਸ਼ਰੇਆਮ ਨੌਜਵਾਨ ਨਸ਼ੇ ਦੇ ਵਿੱਚ ਰੁਲ ਰਹੇ।
ਨਾਲ ਹੁਣੇ ਦੁਬਾਰਾ ਰਾਉਂਡ ਕਰ ਲੈਣਾ ਵਾ, ਪਹਿਲੋਂ ਵੀ ਰਾਉਂਡ ਕੀਤਾ। ਸਾਡੀ ਵਾਲੀ ਇਸ ਸਾਈਡ ਤੋਂ ਲੈ ਕੇ ਉੱਥੇ ਤੱਕ ਤਾਂ ਕੋਈ ਗੱਲ ਨਹੀਂ, ਜੇ ਉਹ ਪਰਲੀ ਸਾਈਡ ਵੀ ਕਹਿ ਰਹੇ ਆ ਉਹ ਥਾਣੇ ਨੂੰ ਇਤਲਾਹ ਕਰ ਦਿੰਨੇ ਆਪਾਂ। ਜੇ ਪਰਲੀ ਸਾਈਡ ਕਹਿ ਰਹੇ ਕਿਤੇ ਅੱਗੇ ਜਿੱਥੇ ਪੁਲ ਪਰਲੀ ਸਾਈਡ ਦੇ ਪੁੱਤ, ਜੇ ਪਰਲੇ ਪਾਸੇ ਵੀ ਪੁਲ ਦੇ ਹੈਗਾ ਤੇ ਆਪਾਂ ਉਹਦੇ ਤੇ ਕਾਰਵਾਈ ਕਰਾਂਗੇ।
ਪੁਲਿਸ ਵੱਲੋਂ ਕਾਰਵਾਈ ਕੀਤੀ ਜਾਊਗੀ, ਇੱਥੇ ਇੱਥੇ ਰਾਉਂਡ ਅਪ ਕੀਤਾ ਜਾਊਗਾ?
ਹਾਂ ਹਾਂ ਬਿਲਕੁਲ ਕਰੀ ਕੀਤਾ ਜਾਊਗਾ, ਉਹਨਾਂ ਕੀਤਾ ਜਾਊਗਾ। ਜਿਹੜਾ ਵੀ ਕਹਿ ਰਿਹਾ ਕਿੱਥੇ ਬੈਠਾ ਲੈ ਆਪਾਂ ਹੁਣ ਰਾਉਂਡ ਅਪ ਕਰ ਲੈਂਦੇ, ਜਿੱਥੇ ਵੀ ਆਪਾਂ ਆਪੇ ਫੜ ਕੇ ਉਹਨਾਂ ਨੂੰ ਦੇ ਦਾਂਗੇ।
ਸਰ, ਇੱਥੇ ਮੌਕੇ ਤੇ ਪਹੁੰਚੇ ਨੇ, ਤੁਸੀਂ ਕਹਿ ਰਹੇ ਹੋ ਕਿ ਅਸੀਂ ਕੰਪਲੇਂਟ ਕੀਤੀ ਹੈ, ਸਰ ਕਹਿ ਰਹੇ ਅਸੀਂ ਮੌਕੇ ਤੇ ਆਏ।
ਮੇਰੀ ਗੱਲ ਸੁਣੋ ਜੀ, ਪੁਲਿਸ ਦਾ ਜਿਹੜਾ ਜਿਹੜੇ ਏਰੀਆ ਦੇ ਵਿੱਚ ਉਹ ਵਾਰਦਾਤ ਜਾਂ ਇਸ ਜਿਹੜੇ ਏਰੀਆ ਦੇ ਵਿੱਚ ਉਹ ਨਸ਼ਾ ਕਰ ਰਹੇ ਸੀ ਉਹ ਪਰਲੀ ਸਾਈਡ ਪੈਂਦੀ ਹੈ, ਠੀਕ ਹੈ। ਉਹਨਾਂ ਨੇ ਫਿਰ ਵੀ ਆਪਣਾ ਆ ਕੇ ਜਿਹੜਾ ਕਿ ਮੌਕੇ ਦੇ ਉੱਤੇ ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਦੱਸਿਆ ਗਿਆ ਜਿਹੜੀ ਏਰੀਆ ਦੀ ਜਗ੍ਹਾ ਪੈਂਦੀ ਹੈ ਉਸ ਏਰੀਆ ਦੀ ਪੁਲਿਸ ਨੂੰ ਫੋਨ ਕਰਕੇ ਉਹਨਾਂ ਨੇ ਮੌਕੇ ਤੇ ਬੁਲਾ ਲਿਆ। ਪਰ ਪੁਲਿਸ ਵੀ ਇਸ ਚੀਜ਼ ਵੱਲ ਧਿਆਨ ਕਿੱਥੇ ਕਿੱਥੇ ਦੇਗੀ? ਪੁਲਿਸ ਕ੍ਰਾਈਮ ਵੱਲ ਧਿਆਨ ਦੇਣ ਜਾਂ ਪੁਲਾਂ ਦੇ ਥੱਲੇ ਜਾ ਜਾ ਕੇ ਨਸ਼ੇ ਵਾਲਿਆਂ ਨੂੰ ਫੜਨ? ਮੈਂ ਕਹਿ
ਰਾਉਂਡ ਅਪ ਕੀਤਾ ਜਾਊਗਾ ਇਸ ਰੋਡ ਤੇ?
ਬਿਲਕੁਲ ਯਾਰ, ਜੇ ਉਸ ਸਾਈਡ ਵੀ ਹੋਊਗਾ, ਜੇ ਸਾਡੇ ਇਹਨੇ ਧਿਆਨ ਜਾ ਗਿਆ, ਆਪਾਂ ਉਹਨੂੰ ਅਰੈਸਟ ਕਰਕੇ ਮੁਤਲਕਾ ਥਾਣੇ ਨੂੰ ਫੜਾ ਦਾਂਗੇ, ਕੋਈ ਨੋ ਪ੍ਰੋਬਲਮ ਹੈ। ਜੇ ਹੈਗਾ ਹੁਣ ਵੀ ਤੁਹਾਡੇ ਨਾਲ ਰਾਉਂਡ ਕਰ ਲੈਂਦੇ ਆਪਾਂ।
ਹੈਗਾ ਜਿਹੜੀ ਹੈਗਾ ਜਿਹੜੀ ਏਰੀਆ ਦੀ ਜਗ੍ਹਾ ਪੈਂਦੀ ਹੈ ਉਸ ਏਰੀਆ ਦੀ ਪੁਲਿਸ ਨੂੰ ਫੋਨ ਕਰਕੇ ਉਹਨਾਂ ਨੇ ਮੌਕੇ ਤੇ ਬੁਲਾ ਲਿਆ। ਪਰ ਪੁਲਿਸ ਵੀ ਇਸ ਚੀਜ਼ ਵੱਲ ਧਿਆਨ ਕਿੱਥੇ ਕਿੱਥੇ ਦੇਗੀ? ਪੁਲਿਸ ਕ੍ਰਾਈਮ ਵੱਲ ਧਿਆਨ ਦੇਣ ਜਾਂ ਪੁਲਾਂ ਦੇ ਥੱਲੇ ਜਾ ਜਾ ਕੇ ਨਸ਼ੇ ਵਾਲਿਆਂ ਨੂੰ ਫੜਨ? ਮੈਂ ਕਹਿ
ਰਾਉਂਡ ਅਪ ਕੀਤਾ ਜਾਊਗਾ ਇਸ ਰੋਡ ਤੇ?
ਬਿਲਕੁਲ ਯਾਰ, ਜੇ ਉਸ ਸਾਈਡ ਵੀ ਹੋਊਗਾ, ਜੇ ਸਾਡੇ ਇਹਨੇ ਧਿਆਨ ਜਾ ਗਿਆ, ਆਪਾਂ ਉਹਨੂੰ ਅਰੈਸਟ ਕਰਕੇ ਮੁਤਲਕਾ ਥਾਣੇ ਨੂੰ ਫੜਾ ਦਾਂਗੇ, ਕੋਈ ਨੋ ਪ੍ਰੋਬਲਮ ਹੈ। ਜੇ ਹੈਗਾ ਹੁਣ ਵੀ ਤੁਹਾਡੇ ਨਾਲ ਰਾਉਂਡ ਕਰ ਲੈਂਦੇ ਆਪਾਂ।
ਬਿਲਕੁਲ, ਸੋ ਦੱਸ ਦਈਏ ਦਰੇਸੀ ਸੁੰਦਰਨਗਰ ਥਾਣੇ ਤੋਂ ਪੀਸੀਆਰ ਜਿਹੜੀ ਹੈ ਹੁਣ ਪਹੁੰਚ ਰਹੀ ਹੈ। ਹਾਲਾਂਕਿ ਕਾਫੀ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਰੋਲਾ ਪੈਂਦਾ ਤਾਂ ਉਸ ਤੋਂ ਬਾਅਦ ਪੀਸੀਆਰ ਹੁਣ ਪਹੁੰਚ ਜਾਂਦੀ ਹੈ। ਸੋ ਜਾਣਕਾਰੀ ਲੈਣੇ ਸਰ, ਇੱਥੇ ਪਹੁੰਚੇ ਹੋ ਤੇ ਕੰਪਲੇਂਟ ਕੀਤੀ ਗਈ ਸੀਗੀ ਤੇ ਕੀ ਕੁਝ ਇੱਥੇ ਦੇਖਣ ਨੂੰ ਮਿਲਿਆ ਤੁਹਾਨੂੰ?
ਇਹ ਜਦੋਂ ਪਹਿਲੀ ਗੱਲ ਤੇ ਮੋਟਰਸਾਈਕਲ ਦੀ ਇਲਾਕਾ ਹੈ ਨਹੀਂਗਾ, ਇਸ ਮੋਟਰ ਤੀਹ ਨੰਬਰ ਮੋਟਰਸਾਈਕਲ ਇਲਾਕਾ ਆ, ਉਹ ਮੋਟਰਸਾਈਕਲ ਤੇ ਫੋਰਸ ਘੱਟ ਆ, ਮੋਟਰਸਾਈਕਲ ਬੰਦ ਆ। ਇਹ ਮੋਟਰਸਾਈਕਲ ਚੱਲਦਾ ਜਲੰਧਰ ਬਾਈਪਾਸ ਲੱਗੇ ਛੇ ਰੋਡ ਤੇ, ਉਧਰੋਂ ਚੱਲ ਕੇ ਉਹਨੂੰ ਟਾਈਮ ਲੱਗਦਾ ਸਾਨੂੰ। ਕਿਉਂ ਇੱਕ ਦਿਨ ਇੱਕ ਮੋਟਰਸਾਈਕਲ ਚੱਲਣਾ, ਸਾਰੇ ਰੁੱਕੇ ਅਸੀਂ ਅਟੈਂਡ ਕਰਨੇ ਆ ਕਿ ਕੋਲ ਦੋ ਦੋ ਵਜੇ ਜਾਂਦੇ, ਤਿੰਨ ਤਿੰਨ ਵਜੇ ਜਾਂਦੀ, ਫਿਰ ਵਾਰੀ ਵਾਰੀ ਡੀਲ ਕਰ ਲਈਦੀ ਆ। ਹਾਂਜੀ,
ਸਰ, ਕੰਪਲੇਂਟ ਕਿਸ ਚੀਜ਼ ਦੀ ਆਈ ਸੀ?
ਕੰਪਲੇਂਟ ਆਈ ਸਾਨੂੰ ਵੀ ਥਾਣੇ ਫੋਨ ਆਇਆ, ਕਹਿੰਦੇ ਉੱਥੇ ਬੰਦੇ ਨਸ਼ੇ ਕਰਦੇ ਫੜੇ ਆ। ਹੁਣ ਮੌਕੇ ਤੇ ਆਏ ਆ, ਪੁੱਛਿਆ ਰੋਜ਼ ਸਾਹਿਬ ਨੂੰ ਵੀ ਕਿਹੜੇ ਬੰਦੇ ਸੀ, ਉਹ ਕਹਿੰਦੇ ਵੀ ਉਹ ਬੰਦੇ ਭੱਜ ਗਏ ਆ।
ਅੱਛਾ, ਤੇ ਇੱਥੇ ਮਤਲਬ ਰਾਉਂਡ ਅਪ ਕੀਤਾ ਜਾਊਗਾ ਤੁਹਾਡੇ ਵੱਲੋਂ? ਬੰਦੇ ਭੱਜ ਕਿੱਦਾਂ ਜਾਂਦੇ ਨੇ ਸਰ? ਕਿਉਂਕਿ ਇਸ ਪੁਲ ਦੇ ਥੱਲੇ ਲਗਾਤਾਰ ਕਿਹਾ ਜਾਂਦਾ ਕਿ ਇੱਥੇ ਉਹ ਨਸ਼ੇ ਵਗੈਰਾ ਕਰਦੇ ਨੇ, ਇਹਨੂੰ ਇੱਕ ਨਸ਼ੇ ਦਾ ਅੱਡਾ ਜਿਹੜਾ ਬਣਾਇਆ ਹੋਇਆ ਪੁਲ ਦੇ ਥੱਲੇ।
ਸ਼੍ਰੀਮਾਨ ਜੀ, ਇੱਧਰ ਵੀ ਗੇੜਾ ਮਾਰਦੇ ਆ, ਮੈਂ ਇੱਥੋਂ ਲੈ ਕੇ ਬਾਈਪਾਸ ਤੱਕ ਦੇਖੋ ਕਿੰਨਾ ਸਫ਼ਰ ਆ, ਉੱਧਰੋਂ ਗੰਦਾ ਨਾਲ ਬਾਬੇ ਘੋੜੀ ਜਗ੍ਹਾ ਨਾਲ ਨਾਲ ਆ ਕੇ ਕਿੱਥੇ ਮਾਧੋਪੁਰੀ ਆ, ਕਿੰਨੇ ਗੇੜੇ ਲੱਗ ਜਾਂਦੇ ਚੌਵੀ ਘੰਟੇ ਚ ਦੱਸੋ? ਬਾਰਾਂ ਘੰਟੇ ਚ ਇੱਕ ਦੋ ਗੇੜੇ ਲੱਗਣਗੇ ਇੱਕ ਮੋਟਰਸਾਈਕਲ।
ਤੇ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਹੁਣ ਕੀ ਆਸ਼ਵਾਸਨ ਦਿੱਤਾ ਜਾ ਰਿਹਾ ਲੋਕਾਂ ਨੂੰ?
ਵੀ ਮੋਟਰਸਾਈਕਲ ਇੱਕ ਹੋਰ ਚੱਲਣਾ ਚਾਹੀਦੇ ਆ, ਜਿਹੜਾ ਇਲਾਕਾ ਘੱਟ ਹੋਊ, ਪੈਟਰੋਲਿੰਗ ਵਧੀਆ ਹੋਊਗੀ, ਠੀਕ ਨਹੀਂ?
ਨਸ਼ੇ ਦੇ ਵਿਰੁੱਧ ਕੀ ਆਸ਼ਵਾਸਨ ਹੈ ਸਰ ਤੁਹਾਡਾ?
ਜਿਹੜਾ ਸਾਨੂੰ ਨਸ਼ਾ ਮਿਲਦੇ ਆ, ਫੜ ਕੇ ਅਵਲ ਦੇ ਜੀ, ਅਸੀਂ ਵਰਤ ਦਈਦਾ ਹੈ।
ਇੱਥੇ ਰਾਉਂਡ ਅਪ ਕੀਤਾ ਜਾਊ?
ਹਾਂ, ਜਿਹੜਾ ਬੰਦਾ ਮਿਲੂਗਾ, ਚੀਜ਼ ਮਿਲੂ, ਸਮੱਗਰੀ ਮਿਲੂਗੀ, ਫੜਾਂਗੇ ਅਸੀਂ, ਫੜ ਕੇ ਥਾਣੇ ਡਿਊਟੀ ਦੇ ਹਵਾਲੇ ਕਰ ਦੇਵਾਂਗੇ।
ਅੱਛਾ, ਮਤਲਬ ਤੁਹਾਨੂੰ ਟਾਈਮ ਲੱਗਿਆ ਇੱਥੇ ਪਹੁੰਚਣ ਦੇ?
ਹਾਂਜੀ ਹਾਂਜੀ, ਬਾਈਪਾਸ ਤੋਂ ਚੱਲ ਕੇ ਉਹਦਾ ਟਾਈਮ ਤਾਂ ਲੱਗੂਗਾ ਜੀ ਜੇ।
ਕਿਉਂਕਿ ਮੈਂ ਸੋ ਦੱਸ ਦਈਏ ਕਿ ਲਗਾਤਾਰ ਅਗਰ ਇਸ ਜਗ੍ਹਾ ਦੀ ਗੱਲ ਕਰੀਏ ਤਾਂ ਇੱਥੇ ਪ੍ਰਸ਼ਾਸਨ ਜਿਹੜਾ ਪੀਸੀਆਰ ਉਹ ਇਸ ਜਗ੍ਹਾ ਤੇ ਪਹੁੰਚ ਜਾਂਦਾ। ਸੋ ਉਹਨਾਂ ਵੱਲੋਂ ਜਿਹੜੀ ਆ ਕੰਪਲੇਂਟ ਜਿਹੜੀ ਕੀਤੀ ਗਈ ਤਾਂ ਉਸ ਤੋਂ ਬਾਅਦ ਇੱਕ ਘੰਟੇ ਬਾਅਦ ਇੱਥੇ ਪੀਸੀਆਰ ਪਹੁੰਚਦੀ ਹੈ, ਤਾਂ ਉਹਨਾਂ ਵੱਲੋਂ ਇਹ ਗੱਲ ਵੀ ਆਖੀ ਜਾਂਦੀ ਹੈ ਕਿ ਕੁਝ ਦਿੱਕਤਾਂ ਜਿਹੜੀਆਂ ਮੋਟਰਸਾਈਕਲਾਂ ਦੇ ਵਿੱਚ ਆਉਂਦੀਆਂ ਨੇ ਤੇ ਕਾਂ ਉਸ ਤੋਂ ਬਾਅਦ ਕੁਝ ਦੂਰ ਅਸੀਂ ਸੀਗੇ ਤਾਂ ਉਸ ਤੋਂ ਬਾਅਦ ਰਸਤੇ ਦੇ ਵਿੱਚ ਟ੍ਰੈਫਿਕ ਹੁੰਦੀ ਹੈ, ਤਾਂ ਜਿਸ ਤੋਂ ਬਾਅਦ ਇੱਥੇ ਪਹੁੰਚਦੇ ਹਾਂ ਤੇ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਜਿਹੜੇ ਨਸ਼ੇੜੀ ਹੁੰਦੇ, ਜਿਹੜੇ ਨਸ਼ੇ ਦੇ ਆਦੀ ਹੁੰਦੇ ਕਰਦੇ ਆ, ਉਹ ਨੌਜਵਾਨ ਜਿਹੜੇ ਇਸ ਜਗ੍ਹਾ ਤੋਂ ਚਲੇ ਵੀ ਜਾਂਦੇ ਨੇ, ਭੱਜ ਵੀ ਜਾਂਦੇ ਨੇ। ਪਰ ਪੁਲਿਸ ਵੱਲੋਂ ਆਸ਼ਵਾਸਨ ਜਿਹੜਾ ਜਤਾਇਆ ਗਿਆ ਕਿ ਇਸ ਜਗ੍ਹਾ ਦੇ ਉੱਤੇ ਬਕਾਇਦਾ ਉਹਨਾਂ ਵੱਲੋਂ ਰਾਉਂਡ ਅਪ ਕੀਤਾ ਜਾਊਗਾ, ਇਸ ਜਗ੍ਹਾ ਦੇ ਉੱਤੇ ਇਨਵੈਸਟੀਗੇਸ਼ਨ ਜਾਊਗੀ ਤੇ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਜਿਹੜੇ ਵੀ ਨਸ਼ੇ ਦੇ ਆਦੀ ਨੇ, ਜਿਹੜਾ ਵੀ ਨਸ਼ਾ ਕਰਦੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਫੜਿਆ ਜਾਊਗਾ। ਪਰ ਦੇਖਦੇ ਕਿ ਕਦੋਂ ਤੱਕ ਪੁਲਿਸ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਪੱਕਾ ਨਾਕਾ ਲਾਉਂਦੀ ਹੈ ਤੇ ਪੱਕੀ ਤਰੀਕੇ ਇੱਥੇ ਪਾਬੰਦੀ ਕਰਦੀ ਹੈ ਤੇ ਕਦੋਂ ਤੱਕ ਇਸ ਜਗ੍ਹਾ ਦੇ ਉੱਤੇ ਕਾਰਵਾਈ ਕਰਦੀ ਹੈ। ਨਿਊ ਅਪਡੇਟ ਲੱਗੇ ਦੁਬਾਰਾ ਜੁੜਨਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਹਣੀ ਦੇ ਨਾਲ। ਧੰਨਵਾਦ।